ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਵੀਰ ਬਾਲ ਦਿਵਸ- ਗੜਗੱਜ ਬਨਾਮ ਰਾਜੋਆਣਾ, ਅੱਜ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਦੋਸਤੋ, ਜਿਵੇਂ ਤੁਹਾਨੂੰ ਪਤਾ ਕਿ ਭਾਜਪਾ ਸਰਕਾਰ ਵੱਲੋਂ ਪਿਛਲੇ ਤਿੰਨ ਸਾਲਾਂ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਵੀਰ ਬਾਲ ਦਿਵਸ ਜਿਹੜਾ ਇਹ ਮਨਾਉਣਾ ਆਰੰਭ ਕੀਤਾ ਗਿਆ। ਇਹ ਵੀਰ ਬਾਲ ਦਿਵਸ ਛੱਬੀ ਦਸੰਬਰ ਨੂੰ ਮਨਾਇਆ ਜਾਂਦਾ ਹੈ, ਲੇਕਿਨ ਇਸ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ GianiKuldeepSinghGargaj ਨੇ ਸਾਰੇ ਸਿੱਖ ਸੰਸਦ ਮੈਂਬਰਾਂ ਨੂੰ ਚਿੱਠੀਆਂ ਲਿਖੀਆਂ ਨੇ, ਜਿਹਦੇ ਵਿੱਚ ਬੇਨਤੀ ਕੀਤੀ ਹੈ ਕਿ ਉਹ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਣ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਵੀਰ ਬਾਲ ਦਿਵਸ ਮਨਾਇਆ ਜਾਂਦਾ ਆ, ਇਹਦਾ ਨਾਮ ਬਦਲਿਆ ਜਾਵੇ। ਇਹ ਨਾਮ ਜਿਹੜਾ ਆ ਢੁਕਵਾਂ ਨਹੀਂ ਹੈ। ਇਸ ਦੇ ਉੱਤੇ ਬਲਵੰਤ ਸਿੰਘ ਰਾਜੋਆਣਾ ਨੇ ਇਤਰਾਜ਼ ਜਤਾਇਆ ਹੈ ਚਿੱਠੀ ਦੇ ਉੱਤੇ। ਉਹਨਾਂ ਨੇ ਇਸ ਚਿੱਠੀ ਨੂੰ ਸਿੱਖ ਇਤਿਹਾਸ ਦਾ ਕਲੰਕਿਤ ਦਸਤਾਵੇਜ਼ ਦੱਸਿਆ। ਦੋ ਇਤਰਾਜ਼ ਜਤਾਏ ਨੇ। ਪਹਿਲਾ ਤਾਂ ਇਹ, ਰਾਜੋਆਣਾ ਕਹਿੰਦੇ ਨੇ ਕਿ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਕੀਤੇ ਜਾਂਦੇ ਨੇ, ਬੇਨਤੀਆਂ ਨਹੀਂ। ਦੂਜਾ ਇਤਰਾਜ਼ ਜਤਾਇਆ ਕਿ ਕਾਂਗਰਸ ਪਾਰਟੀ ਦੇ ਸੰਸਦ ਮੈਂਬਰਾਂ ਨੂੰ ਇਹ ਚਿੱਠੀਆਂ ਕਿਉਂ ਲਿਖੀਆਂ ਗਈਆਂ। ਰਾਜੋਆਣਾ ਦੇ ਜਿਹੜੇ ਇਤਰਾਜ਼ ਨੇ, ਇਹਦੇ ਤੇ ਬਾਅਦ ਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇਹ ਗੱਲ ਕਰਦੇ ਹਾਂ ਕਿ ਕੀ ਵੀਰ ਬਾਲ ਦਿਵਸ ਨਾਮ ਸਹੀ ਕਿਉਂ ਨਹੀਂ ਹੈ, ਇਸ ਦੇ ਉੱਤੇ ਇਤਰਾਜ਼ ਕਿਉਂ ਆਇਆ। ਬਿਲਕੁਲ ਇੱਥੇ ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ ਉਹ ਇੰਨੀ ਕੁ ਉੱਚੀ ਹੈ ਕਿ ਉਹਨਾਂ ਦੀ ਉਮਰ ਨਾਲ ਨਹੀਂ ਉਹਨੂੰ ਤੋਲਣਾ ਚਾਹੀਦਾ। ਉਹਨਾਂ ਦੀ ਅਵਸਥਾ ਸੀ ਜਿਹੜੀ, ਉਹਨਾਂ ਦੀ ਚੇਤਨਾ ਸੀ ਜਿਹੜੀ, ਜਿਹੜੀ ਉਹਨਾਂ ਦੀ ਸ਼ਹਾਦਤ ਹੈ ਉਹ ਉਮਰ ਤੋਂ ਕਿਤੇ ਵੱਡੀ ਸੀ ਔਰ ਉਹ ਬਾਲ ਨਹੀਂ, ਭਾਵੇਂ ਉਮਰ ਦੇ ਵਿੱਚ ਬਾਲ ਸਨ, ਪਰ ਉਹਨਾਂ ਦੀ ਜਿਹੜੀ ਅਵਸਥਾ ਸੀ ਉਹ ਸਾਡੇ ਸਾਰਿਆਂ ਤੋਂ ਬਹੁਤ ਉੱਚੀ ਸੀ। ਉਹਨਾਂ ਦੀ ਸ਼ਹਾਦਤ ਬਹੁਤ ਉੱਚੀ ਸੀ। ਇਸ ਕਰਕੇ ਇਹ ਨਾਮ ਜਿਹੜਾ ਆ ਇਹ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਬਹੁਤ ਛੋਟਾ ਲੱਗਦਾ ਆ ਔਰ ਇਹ ਨਾਮ ਬਿਲਕੁਲ ਬਦਲਿਆ ਜਾਣਾ ਚਾਹੀਦਾ ਆ। ਇੱਥੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਨੂੰ ਆਪਣੀ ਜਿਹੜੀ ਸਿਆਸਤ ਤੋਂ ਪਾਸੇ ਹਟ ਕੇ ਸੋਚਣਾ ਚਾਹੀਦਾ ਆ ਔਰ ਇਹ ਨਾਮ ਰੱਖਣ ਤੋਂ ਪਹਿਲਾਂ ਜਿੰਨੀਆਂ ਵੀ ਸਿੱਖ ਸੰਸਥਾਵਾਂ ਜਾਂ ਸਿੱਖ ਵਿਦਵਾਨ ਨੇ ਉਹਨਾਂ ਦੇ ਨਾਲ ਸਲਾਹ ਕਰ ਲੈਣੀ ਬਣਦੀ ਸੀ, ਕਿਉਂਕਿ ਸਿੱਖ ਵਿਦਵਾਨ ਇਹ ਜਾਣਦੇ ਨੇ ਕਿ ਇੱਥੇ ਕਿਹੜਾ ਨਾਮ ਢੁਕਵਾਂ ਬਣਦਾ ਆ।
ਔਰ ਬਿਲਕੁਲ ਜਿਵੇਂ ਮੈਂ ਪਹਿਲਾਂ ਕਹਿ ਚੁੱਕਾ ਹਾਂ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਆ, ਜਿਹੜੀ ਉਹਨਾਂ ਦੀ ਕੁਰਬਾਨੀ ਹੈ, ਉਹਨਾਂ ਨੂੰ ਅਸੀਂ ਬਾਲਾਂ ਵਾਂਗ ਨਹੀਂ ਲੈ ਸਕਦੇ। ਉਹਨਾਂ ਨੂੰ ਅਸੀਂ ਬਾਬਾ ਕਹਿ ਕੇ ਸਨਮਾਨਿਤ ਕਰਦੇ ਹਾਂ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਅਵਸਥਾ ਜਿਹੜੀ ਆ ਉਹ ਬਹੁਤ ਉੱਚੀ ਸੀ, ਇਸ ਕਰਕੇ ਇਹ ਮੰਗ ਜਾਇਜ਼ ਲੱਗਦੀ ਆ। ਦੂਜੀ ਗੱਲ, ਅਗਰ ਭਾਜਪਾ ਇਹ ਜਿਹੜਾ ਦਿਨ ਮਨਾਉਂਦੀ ਆ ਤਾਂ ਇਹ ਵੀ ਇੱਕ ਸ਼ਲਾਘਾਯੋਗ ਕਦਮ ਹੈ, ਸਰਕਾਰ ਦੀ ਸ਼ਲਾਘਾ ਕਰਨੀ ਬਣਦੀ ਹੈ, ਕਿਉਂਕਿ ਅਸੀਂ ਪਹਿਲਾਂ ਜਦੋਂ ਬਾਹਰ ਦੂਜੇ ਸਟੇਟਾਂ ਦੇ ਵਿੱਚ ਜਾ ਕੇ ਸਿੱਖ ਇਤਿਹਾਸ ਦੀ ਗੱਲ ਕਰਦੇ ਸੀ, ਸਿੱਖ ਗੁਰੂਆਂ ਦੀ ਕੁਰਬਾਨੀ ਦੀ ਗੱਲ ਕਰਦੇ ਸੀ, ਸਾਹਿਬਜ਼ਾਦਿਆਂ ਦੀ ਕੁਰਬਾਨੀ ਦੀ ਗੱਲ ਕਰਦੇ ਸੀ, ਸਿੱਖ ਸ਼ਹੀਦਾਂ ਦੀ ਕੁਰਬਾਨੀ ਦੀ ਗੱਲ ਕਰਦੇ ਸੀ, ਤਾਂ ਲੋਕ ਸਾਨੂੰ ਕਹਿੰਦੇ ਸੀ ਵੀ ਸਾਨੂੰ ਕਿਉਂ ਨਹੀਂ ਪਤਾ ਇੰਨੀਆਂ ਵੱਡੀਆਂ ਕੁਰਬਾਨੀਆਂ ਦਾ, ਕਿਉਂਕਿ ਅਸੀਂ ਉਹ ਪ੍ਰਚਾਰ ਨਹੀਂ ਕਰ ਸਕੇ, ਇਹਨੂੰ ਪੂਰੇ ਭਾਰਤ ਵਰਸ਼ ਤੱਕ ਅਸੀਂ ਨਹੀਂ ਲਿਜਾ ਸਕੇ। ਚਾਹੀਦਾ ਤਾਂ ਇਹ ਸੀ ਕਿ ਜਿਹੜੀਆਂ ਇਹ ਕੁਰਬਾਨੀਆਂ ਨੇ ਇਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪ੍ਰਚਾਰੀਆਂ ਤੇ ਪਸਾਰੀਆਂ ਜਾਂਦੀਆਂ, ਪਰ ਇੰਜ ਅਸੀਂ ਨਹੀਂ ਕਰ ਸਕੇ। ਅਗਰ ਸਰਕਾਰ ਨੇ ਇਹ ਕਦਮ ਚੁੱਕਿਆ ਆ ਤਾਂ ਇਹਦੇ ਨਾਲ ਸਾਹਿਬਜ਼ਾਦਿਆਂ ਦੀ ਕੁਰਬਾਨੀ ਉਹਨਾਂ ਲੋਕਾਂ ਨੂੰ ਵੀ ਪਤਾ ਲੱਗਦੀ ਹੈ ਜਿਨ੍ਹਾਂ ਨੂੰ ਪਤਾ ਨਹੀਂ ਸੀ। ਔਰ ਛੱਬੀ ਦਸੰਬਰ ਨੂੰ ਇਹ ਜਿਹੜਾ ਦਿਨ ਮਨਾਇਆ ਜਾਂਦਾ, ਇਹਦੀ ਅਸੀਂ ਸ਼ਲਾਘਾ ਕਰਦੇ ਹਾਂ। ਪਰ ਸਰਕਾਰ ਨੂੰ ਚਾਹੀਦਾ ਕਿ ਆਪਣੀ ਹਉਮੈ ਨੂੰ ਇੱਕ ਪਾਸੇ ਰੱਖ ਕੇ, ਸਿਆਸਤ ਨੂੰ ਇੱਕ ਪਾਸੇ ਰੱਖ ਕੇ, ਸਿੱਖ ਵਿਦਵਾਨਾਂ ਨਾਲ ਸਲਾਹ ਕਰਕੇ ਇਸ ਦਾ ਨਾਮ ਜਿਹੜਾ ਉਹ ਬਦਲਿਆ ਜਾਵੇ। ਦੂਜੀ ਗੱਲ, ਰਾਜੋਆਣਾ ਦੇ ਇਤਰਾਜ਼ਾਂ ਦੇ ਉੱਤੇ ਗੱਲ ਕਰਦੇ ਹਾਂ। ਪਹਿਲੀ ਗੱਲ ਜਿਹੜੀ ਉਹਨਾਂ ਨੇ ਕਹੀ ਆ ਕਿ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੁੰਦੇ ਨੇ, ਬੇਨਤੀਆਂ ਨਹੀਂ। ਇਹਨੂੰ ਅਸੀਂ ਜਾਇਜ਼ ਮੰਨਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਉੱਤੋਂ ਆਦੇਸ਼ ਜਾਰੀ ਕੀਤੇ ਜਾਂਦੇ ਨੇ ਤੇ ਆਦੇਸ਼ ਹੀ ਜਾਰੀ ਹੋਣਾ ਚਾਹੀਦਾ ਸੀ। ਦੂਜਾ ਇਤਰਾਜ਼ ਜਿਹੜਾ ਕਿ ਕਾਂਗਰਸ ਦੇ ਸੰਸਦ ਮੈਂਬਰਾਂ ਨੂੰ ਚਿੱਠੀਆਂ ਕਿਉਂ ਲਿਖੀਆਂ ਗਈਆਂ। ਇੱਥੇ ਰਾਜੋਆਣਾ ਸਾਹਿਬ ਨੂੰ ਇੱਕ ਸਵਾਲ ਕਰਨਾ ਬਣਦਾ ਆ ਕਿ ਕੀ ਕਾਂਗਰਸ ਪਾਰਟੀ ਜਿਹੜੀ ਆ ਇਹਦੇ ਖਿਲਾਫ ਕਦੇ ਕੋਈ ਆਦੇਸ਼ ਜਾਰੀ ਹੋਇਆ ਆ ਕਿ ਸਿੱਖ ਜਿਹੜੇ ਨੇ ਉਹ ਕਾਂਗਰਸ ਪਾਰਟੀ ਦਾ ਬਾਈਕਾਟ ਕਰਨ? ਇਹ ਗੱਲ ਬਿਲਕੁਲ ਸੱਚ ਹੈ ਔਰ ਰਾਜੋਆਣਾ ਦਾ ਗੁੱਸਾ ਵੀ ਜਾਇਜ਼ ਹੈ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ, ਸ਼੍ਰੀ ਹਰਿਮੰਦਰ ਸਾਹਿਬ ਉੱਤੇ ਜੋ ਅਟੈਕ ਹੋਏ, ਨਿਰਦੋਸ਼ ਲੋਕ ਮਾਰੇ ਗਏ, ਸੰਗਤ ਮਾਰੀ ਗਈ ਗੁਰਦੁਆਰਿਆਂ ਦੇ ਵਿੱਚ ਆਈ ਹੋਈ। ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੇ ਵਿੱਚ ਹੀ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਇਆ, ਜਿਹੜਾ ਕਾਂਗਰਸ ਵੱਲੋਂ ਨਿਯੋਜਿਤ ਤਰੀਕੇ ਦੇ ਨਾਲ ਕਰਵਾਇਆ ਗਿਆ ਸੀ। ਇਸ ਚੀਜ਼ਾਂ ਸਾਬਤ ਹੋ ਚੁੱਕੀਆਂ ਨੇ। ਇਹ ਜ਼ਖਮ ਜਿਹੜੇ ਨੇ ਸਿੱਖਾਂ ਦੇ ਮਨਾਂ 'ਤੇ ਹਮੇਸ਼ਾ ਹੀ ਤਾਜ਼ੇ ਰਹਿਣਗੇ। ਇਹ ਜ਼ਖਮ ਕਦੇ ਵੀ ਜਿਹੜੇ ਨੇ ਉਹ ਖਤਮ ਨਹੀਂ ਹੋ ਸਕਦੇ। ਲੇਕਿਨ ਕੀ ਅਸੀਂ ਸਾਰੇ ਸਿੱਖ ਜਿਹੜੇ ਹਾਂ ਕਾਂਗਰਸ ਦੇ ਪ੍ਰਤੀ ਗੁੱਸਾ ਰੱਖਦੇ ਹਾਂ?
ਜੇਕਰ ਅਜਿਹਾ ਹੈ ਤਾਂ ਉੱਨੀ ਸੌ ਚੁਰਾਸੀ ਤੋਂ ਬਾਅਦ ਕਿੰਨੀ ਵਾਰ ਕਾਂਗਰਸ ਪਾਰਟੀ ਦੀ punjab ਦੇ ਵਿੱਚ ਸਰਕਾਰ ਬਣੀ? ਕੀ ਉਦੋਂ ਸਿੱਖਾਂ ਨੇ ਵੋਟਾਂ ਨਹੀਂ ਪਾਈਆਂ ਜਾਂ ਸਿੱਖ ਲੀਡਰ ਜਿੱਤ ਕੇ ਨਹੀਂ ਅੱਗੇ ਆਏ? ਸਾਡੇ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਜਿਹੜੇ ਨੇ ਉਹ ਚੁਣ ਕੇ ਜਾਂਦੇ ਨੇ। ਹਾਲ ਹੀ ਦੇ ਵਿੱਚ ਜਿਹੜੀਆਂ ਪਿਛਲੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ, ਉਹਦੇ ਵਿੱਚ ਸਭ ਤੋਂ ਵੱਧ ਸੰਸਦ ਮੈਂਬਰ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਚੁਣ ਕੇ ਪਾਰਲੀਮੈਂਟ 'ਚ ਗਏ ਨੇ। ਉਹ ਸਾਡੀਆਂ ਵੋਟਾਂ ਦੇ ਨਾਲ ਹੀ ਚੁਣੇ ਗਏ ਨੇ। ਅਗਰ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਸੰਸਦ 'ਚ ਭੇਜ ਸਕਦੇ ਹਾਂ ਜਾਂ ਅਸੀਂ ਵਿਧਾਨ ਸਭਾਵਾਂ ਦੇ ਵਿੱਚ ਜਿਹੜੇ ਐਮ ਐਲ ਏ ਨੇ ਉਹਨਾਂ ਨੂੰ ਵੋਟਾਂ ਪਾ ਕੇ ਭੇਜ ਸਕਦੇ ਹਾਂ, ਤਾਂ ਅਸੀਂ ਚਿੱਠੀਆਂ ਕਿਉਂ ਨਹੀਂ ਲਿਖ ਸਕਦੇ? ਇਸ ਕਰਕੇ ਇਹ ਜਿਹੜੀ ਜਿਹੜਾ ਇਤਰਾਜ਼ ਹੈ ਇਹ ਸ਼ਾਇਦ ਜਾਇਜ਼ ਨਹੀਂ ਲੱਗ ਰਿਹਾ। ਗੁੱਸਾ ਹੈ, ਗੁੱਸਾ ਸਭ ਦੇ ਮਨ ਵਿੱਚ ਹੈ, ਪਰ ਕੀ ਸਾਰੇ ਸਿੱਖ ਜਿਹੜੇ ਨੇ ਉਹ ਇਹ ਗੁੱਸਾ ਪਾਲ ਕੇ ਬੈਠੇ ਨੇ ਕਾਂਗਰਸ ਪਾਰਟੀ ਦੇ ਖਿਲਾਫ, ਜਾਂ ਕਾਂਗਰਸ ਪਾਰਟੀ ਦੇ ਖਿਲਾਫ ਕਦੇ ਕੋਈ ਅਕਾਲ ਤਖਤ ਸਾਹਿਬ ਵੱਲੋਂ ਬਾਈਕਾਟ ਦਾ ਜਿਹੜਾ ਆਦੇਸ਼ ਜਾਰੀ ਕੀਤਾ ਗਿਆ? ਅਜਿਹਾ ਕੁਛ ਨਹੀਂ ਹੈ। ਇਸ ਕਰਕੇ ਅਸੀਂ ਇਹੀ ਅਪੀਲ ਕਰਾਂਗੇ ਕਿ ਅਸੀਂ ਸਾਰੇ ਇੱਕ ਹੋ ਕੇ ਇਹ ਜਿਹੜੀ ਸ਼ਹਾਦਤ ਹੈ, ਇਹ ਬਹੁਤ ਵੱਡੀ ਸ਼ਹਾਦਤ ਹੈ ਔਰ ਸਿੱਖ ਇਤਿਹਾਸ ਦੇ ਵਿੱਚ ਛੋਟੀ ਉਮਰ ਦੇ ਸ਼ਹੀਦ ਜਿਹੜੇ ਨੇ ਸ਼ਾਇਦ ਹੀ ਕਿਸੇ ਹੋਰ ਕੌਮ ਦੇ ਵਿੱਚ ਹੋਏ ਹੋਣ। ਇੱਕ ਸੱਤ ਸਾਲ ਦੀ ਉਮਰ ਦੇ ਅਤੇ ਇੱਕ ਨੌ ਸਾਲ ਦੀ ਉਮਰ ਦੇ, ਦੋਵੇਂ ਸਾਹਿਬਜ਼ਾਦੇ, ਅਤੇ ਉਹਨਾਂ ਨੇ ਲਲਕਾਰ ਲਲਕਾਰ ਕੇ ਸੂਬੇ ਨੂੰ ਕਿਹਾ ਸੀ ਕਿ ਅਗਰ ਤੂੰ ਸਾਨੂੰ ਛੱਡ ਦੇਵੇਂਗਾ ਤਾਂ ਅਸੀਂ ਆਪਣੇ ਪਿਤਾ ਦੇ ਪੂਰਨਿਆਂ 'ਤੇ ਚੱਲਦੇ ਹੋਏ ਫੌਜ ਤਿਆਰ ਕਰਾਂਗੇ ਅਤੇ ਜ਼ੁਲਮ ਵਿਰੁੱਧ ਜਿਹੜੀ ਆ ਉਹ ਲੜਾਈ ਇਸੇ ਤਰ੍ਹਾਂ ਜਾਰੀ ਰੱਖਾਂਗੇ। ਉਹਨਾਂ ਨੂੰ ਬੜੇ ਲਾਲਚ ਦਿੱਤੇ ਗਏ, ਸਿੱਖ ਧਰਮ ਬਦਲਣ ਦੀ ਜਿਹੜੀ ਉਹਨਾਂ ਦੇ ਅੱਗੇ ਪੇਸ਼ਕਸ਼ ਰੱਖੀ ਗਈ, ਪਰ ਉਹ ਨਹੀਂ ਮੰਨੇ। ਉਹਨਾਂ ਨੂੰ ਇੱਕ ਛੋਟਾ ਜਿਹਾ ਦੀਵਾਰ ਦੇ ਵਿੱਚ ਮੋਹਰਾ ਕਰਕੇ ਉੱਥੋਂ ਦੀ ਲੰਘਾਇਆ ਗਿਆ ਕਿ ਉਹ ਨੀਵੇਂ ਹੋ ਕੇ ਆਉਣਗੇ। ਉਹ ਆ ਕੇ ਸਿਰ ਝੁਕਾਉਣ ਦੀ ਬਜਾਏ ਜੈਕਾਰੇ ਲਾਉਂਦੇ ਸੀ। ਤਾਂ ਉਹ ਇੱਕ ਦੀਵਾਰ ਦੇ ਵਿੱਚੋਂ ਥੋੜ੍ਹਾ ਜਿਹਾ ਛੇਦ ਛੱਡ ਕੇ ਛੋਟਾ ਜਿਹਾ ਮੋਹਰਾ ਬਣਾ ਕੇ ਉੱਥੋਂ ਦੀ ਉਹਨਾਂ ਨੂੰ ਕੱਢਿਆ ਗਿਆ, ਪਰ ਉਹਨਾਂ ਨੇ ਪੈਰ ਅੱਗੇ ਕੀਤੇ, ਸਿਰ ਨਹੀਂ ਕੀਤਾ। ਇਹ ਉਹਨਾਂ ਦੀ ਜਿਹੜੀ ਸੂਰਬੀਰਤਾ, ਉਹਨਾਂ ਦੀ ਸ਼ਹਾਦਤ ਜਿਹੜੀ ਆ ਉਹ ਲਾਸਾਨੀ ਹੈ। ਇਸ ਦੇ ਨਾਲ ਦੀ ਸ਼ਹਾਦਤ ਦੁਨੀਆ ਦੇ ਵਿੱਚ ਨਹੀਂ ਮਿਲਦੀ। ਛੋਟੀ ਉਮਰ ਦੇ ਸ਼ਹੀਦ ਇਸ ਤੋਂ ਪਹਿਲਾਂ ਜਿਹੜੇ ਉਸ ਤੋਂ ਬਾਅਦ ਵੀ ਹੋਏ ਨੇ, ਸਾਹਿਬਜ਼ਾਦਿਆਂ ਦੇ ਨਕਸ਼ੇ ਕਦਮ 'ਤੇ ਚੱਲਦਿਆਂ ਹੀ ਇਹ ਸ਼ਹਾਦਤਾਂ ਅੱਗੇ ਵੀ ਚੱਲਦੀਆਂ ਰਹੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਦਾ ਚਾਰ ਸਾਲ ਦਾ ਬੇਟਾ ਅਜੇ ਸਿੰਘ ਸ਼ਹੀਦ ਕਰ ਦਿੱਤਾ ਗਿਆ ਅਤੇ ਉਹਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਗਿਆ।
ਇਸੇ ਤਰ੍ਹਾਂ ਹੀ ਛੋਟੇ ਛੋਟੇ ਬੱਚਿਆਂ ਦੇ ਟੁਕੜੇ ਕਰਕੇ ਮਾਵਾਂ ਦੀਆਂ ਗਲਾਂ ਦੇ ਹਾਰ ਬਣਾ ਪਾਏ ਗਏ। ਔਰ ਸਿੱਖ ਕੌਮ ਦੀ ਜਿਹੜੀ ਇਹ ਸ਼ਹਾਦਤਾਂ ਦਾ ਦਿਨ ਹੈ, ਇਹ ਸ਼ਹਾਦਤਾਂ ਦਾ ਮਹੀਨਾ ਪੋਹ ਦਾ, ਔਰ ਇਹ ਸਾਰੀ ਜਿਹੜੀ ਸਿੱਖ ਕੌਮ ਹੈ ਬੜੀ ਸ਼ਰਧਾ ਦੇ ਨਾਲ ਤੇ ਵੈਰਾਗਮਈ ਢੰਗ ਦੇ ਨਾਲ ਮਨਾਉਂਦੀ ਹੈ। ਇਸੇ ਸਾਨੂੰ ਸਿਆਸਤ ਛੱਡ ਕੇ ਦਿਲੋਂ ਵੈਰਾਗਮਈ ਢੰਗ ਦੇ ਨਾਲ, ਸ਼ਰਧਾ ਦੇ ਨਾਲ ਇਹ ਦਿਨ ਮਨਾਉਣੇ ਚਾਹੀਦੇ ਨੇ। ਅਖੀਰ ਦੇ ਵਿੱਚ ਅਸੀਂ ਉਹਨਾਂ ਮਹਾਨ ਯੋਧਿਆਂ, ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਦੀ ਕੁਰਬਾਨੀ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਅੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।